ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਤੇਜੀ ਮੰਗਟ, ਮਿਸਲ ਸਤਲੁਜ ਤੋਂ। ਅੱਜ ਪਿੰਡ ਅਸੀਂ ਖੜ੍ਹੇ ਹਾਂ ਬਣੇ। ਇਹ ਪਿੰਡ ਹੈਗਾ ਜੀ ਬਲਾਚੌਰ ਰੋਡ ਦੇ ਉੱਤੇ, ਆਸਰੋ ਤੋਂ ਲੈ ਕੇ ਜੱਟਾਂ ਮਾਜਰੇ ਕਾਠਗੜ੍ਹ ਤੱਕ ਜਿਹੜੀਆਂ ਫੈਕਟਰੀਆਂ ਸਥਿਤ ਆ, ਉਹਨਾਂ ਵਿੱਚੋਂ ਇੱਕ ਫੈਕਟਰੀ ਆ ਸਰਿਆਂਸ, ਜਿਹੜੀ ਕਿ ਸ਼ਰੇਆਮ ਦੇਖ ਲਓ ਪੋਲਿਊਸ਼ਨ ਹਵਾ ਕਰ ਰਹੀ ਹੈ, ਗੰਦਾ ਧੂੰਆਂ ਦੇਖ ਲਓ ਕਿੱਦਾਂ ਇਹਦੀਆਂ ਚਿਮਨੀਆਂ ਚੱਲਦੀਆਂ ਆ। ਇੱਥੇ ਦੀ ਪਾਣੀ, ਹਵਾ ਤੇ ਧਰਤੀ ਨੂੰ ਗੰਦਾ ਪਾਣੀ ਲੱਗ ਰਿਹਾ ਇਹਦੀ ਫੈਕਟਰੀਆਂ ਦਾ, ਤੇ ਉਹ ਧਰਤੀ 'ਚ ਕੈਂਸਰ ਹੋ ਰਿਹਾ, ਲੋਕਾਂ ਨੂੰ ਬਿਮਾਰੀਆਂ ਲੱਗ ਰਹੀਆਂ। ਮੋਹਤਬਰ ਕੁਛ ਨਹੀਂ ਕਰ ਰਹੇ। ਮੈਂ ਦੋ ਚਾਰ ਪਿੰਡ ਦੇ ਲੋਕਾਂ ਨਾਲ ਗੱਲ ਕੀਤੀ ਵੀ ਕਹਿੰਦੇ ਇੱਥੇ ਕੋਈ ਆਵਾਜ਼ ਨਹੀਂ ਚੱਕਦਾ, ਬਸ ਸਾਰੇ ਕਹਿੰਦੇ ਪੈਸੇ ਲੈ ਕੇ ਫੈਕਟਰੀ ਤੋਂ ਚੁੱਪ ਕਰਕੇ ਬਹਿ ਜਾਂਦੇ ਆ। ਕੋਈ ਬਿਮਾਰੀ ਲੱਗੇ ਕਿਸੇ ਨੂੰ, ਕੁਝ ਵੀ ਕੋਈ ਪ੍ਰੋਬਲਮ ਆਵੇ, ਕੋਈ ਕਿਸੇ ਦੀ ਸੁਣਦਾ ਨਹੀਂ ਹੈਗਾ। ਤੇ ਅਸੀਂ ਪਿੰਡ 'ਚ ਘੁੰਮ ਕੇ ਦੇਖਿਆ ਵੀ ਬਹੁਤ ਬੁਰਾ ਹਾਲ ਆ, ਸਮੈਲ ਇੱਥੇ ਇੰਨੀ ਗੰਦੀ ਆਉਂਦੀ ਆ ਵੀ ਹਵਾ 'ਚ ਸਾਹ ਲੈਣਾ ਵੀ ਔਖਾ ਆ। ਪਤਾ ਨਹੀਂ ਲੋਕੀ ਇੱਥੇ ਕਿਵੇਂ ਰਹੀ ਜਾਂਦੇ ਆ ਵੀ ਨੱਕਾਂ 'ਚ ਸਾਹ ਲੈਣ ਲਈ ਇੰਨੀ ਤਕਲੀਫ ਆ ਰਹੀ ਆ ਵੀ ਤੁਸੀਂ ਇੱਥੇ ਖੜ੍ਹ ਨਹੀਂ ਸਕਦੇ ਬਹੁਤਾ ਟਾਈਮ। ਰਾਤ ਨੂੰ ਇੱਥੇ ਤੁਸੀਂ ਬਾਹਰ ਲੰਘ ਨਹੀਂ ਸਕਦੇ। ਭੱਠੇ ਦੇਖ ਲਓ ਕਿਵੇਂ ਚੱਲ ਰਹੇ ਚਿਮਨੀਆਂ, ਜਿਹਦੇ ਕਰਕੇ ਆਪਣੀ ਹਵਾ, ਵਾਤਾਵਰਨ, ਦਰਖਤ, ਇਹ ਸਭ ਤੋਂ ਪਹਾੜੀ ਏਰੀਆ ਆ ਜਿਹਦੀ ਆਪਣਾ ਏਅਰ ਕੁਆਲਿਟੀ ਇੰਨੀ ਗੰਦੀ ਆ, 400 ਪਲੱਸ ਏਅਰ ਕੁਆਲਿਟੀ ਚੱਲ ਰਹੀ ਆ ਆਪਣੀ, ਵੀ ਇੰਨੀ ਕੁ ਤਾਂ ਆਪਣੇ ਦੂਏ ਏਰੀਏ 'ਤੇ ਨਹੀਂ ਹੁੰਦੀ, ਵੀ ਸ਼ਹਿਰੀ ਏਰੀਏ 'ਚ ਵੀ ਇੰਨਾ ਪੋਲਿਊਸ਼ਨ ਹੁੰਦਾ, ਗੱਡੀਆਂ ਕਾਰਾਂ ਚੱਲਦੀਆਂ ਆ, ਉੱਥੇ ਵੀ ਏਅਰ ਕੁਆਲਿਟੀ ਇੰਨੀ ਗੰਦੀ ਨਹੀਂ ਹੁੰਦੀ ਜਿੰਨੀ ਏਅਰ ਕੁਆਲਿਟੀ ਆਪਣੇ ਏਰੀਏ ਦੀ ਆ, ਕਿਉਂਕਿ ਇੱਧਰ ਸਾਰੇ ਪਹਾੜੀ ਇਲਾਕਾ ਆ, ਸ਼ਿਵਾਲਿਕ ਦੀਆਂ ਪਹਾੜੀਆਂ ਆ, ਫਿਰ ਵੀ ਇੱਥੇ ਦੀ ਹਵਾ, ਪਾਣੀ, ਧਰਤੀ ਇੰਨੀ ਗੰਦੀ ਕੀਤੀ ਜਾ ਰਹੀ ਹੈ ਫੈਕਟਰੀਆਂ ਵੱਲੋਂ, ਇੰਨਾ ਨੁਕਸਾਨ ਕੀਤਾ ਜਾ ਰਿਹਾ। ਇਹਦੇ ਲਈ ਕੋਈ ਆਵਾਜ਼ ਨਹੀਂ ਚੱਕ ਰਿਹਾ, ਕੋਈ MLA ਆਵਾਜ਼ ਨਹੀਂ ਚੱਕ ਰਿਹਾ, ਕੋਈ ਸਰਕਾਰ ਆਵਾਜ਼ ਨਹੀਂ ਚੱਕ ਰਹੀ, ਕਿਉਂਕਿ ਸਾਰੇ ਉੱਪਰ ਤੋਂ ਲੈ ਕੇ ਥੱਲੇ ਤੱਕ ਕਰਪਟ ਆ। ਜਿੰਨੇ ਵੀ ਜਿਹੜੇ ਵੀ ਬੋਰਡ ਇੱਥੇ ਚੈੱਕ ਕਰਨ ਆਉਂਦਾ ਆ, ਪੋਲਿਊਸ਼ਨ ਬੋਰਡ ਚੈੱਕ ਕਰਨ ਆਉਂਦਾ, ਉਹ ਪਾਸ ਕਰਕੇ ਚੱਲ ਜਾਂਦਾ। ਇਹ ਕੋਈ ਸਾਬਤ ਕਰਕੇ ਦਿਖਾ ਦੇਵੇ, ਆਹ ਚਿਮਨੀ ਨੂੰ ਕੋਈ ਸਾਬਤ ਕਰਕੇ ਦਿਖਾ ਦੇਵੇ, ਧੂਏ ਨੂੰ ਗੰਦੇ ਨੂੰ ਕੋਈ ਸਾਬਤ ਕਰਕੇ ਦਿਖਾ ਦੇਵੇ ਵੀ ਇਹ ਸਹੀ ਆ, ਇਹ ਆਪਣੇ ਏਰੀਏ ਲਈ ਸਹੀ ਆ, ਕੋਈ ਵੀ ਸਾਬਤ ਕਰਕੇ ਦਿਖਾ ਦੇਵੇ। ਪੰਜਾਬ ਵਿੱਚ ਹੀ ਇਹ ਫੈਕਟਰੀਆਂ ਕਿਉਂ, ਗੰਦਲੀਆਂ ਫੈਕਟਰੀਆਂ ਲਾਈਆਂ ਜਾਂਦੀਆਂ ਆ? ਹੋਰ ਕਿਸੇ ਸੂਬੇ ਵਿੱਚ ਇਹ ਫੈਕਟਰੀ ਲੱਗਦੀ ਨਹੀਂ ਹੈ। ਗੁਜਰਾਤ ਵਿੱਚ ਜਿੰਨੀਆਂ ਵੀ ਗੰਦੀਆਂ ਫੈਕਟਰੀਆਂ, ਉਹ ਸਾਰੀਆਂ ਕੱਢ ਕੇ ਪੰਜਾਬ ਵਿੱਚ ਲਾਈਆਂ ਗਈਆਂ। ਕਾਗਜ਼ਾਂ 'ਚ ਸ਼ੋਅ ਕਰ ਦਿੰਦੇ ਆ ਵੀ ਅਸੀਂ ਫੈਕਟਰੀਆਂ ਪਹਿਲਾਂ ਲਾਈਆਂ, ਪਹਾੜਾਂ 'ਚ ਫੈਕਟਰੀਆਂ ਲਾਈਆਂ ਨੇ, ਪਰ ਇਹ ਫੈਕਟਰੀਆਂ ਪਿੰਡ ਆਲੇ ਦੁਆਲੇ ਦੇ 20-25 ਪਿੰਡਾਂ ਨੂੰ ਨੁਕਸਾਨ ਪਹੁੰਚਾ ਰਹੀਆਂ, ਧਰਤੀ ਨੂੰ ਨੁਕਸਾਨ ਪਹੁੰਚਾ ਰਹੀਆਂ, ਹਵਾ ਪਾਣੀ ਗੰਦਾ ਕਰ ਰਹੀਆਂ। ਆਉਣ ਵਾਲੇ ਪੀੜ੍ਹੀ ਵਾਸਤੇ ਅਸੀਂ ਆਪਣੇ ਪਾਣੀ, ਧਰਤੀ 'ਚ ਪਾਣੀ ਗੰਦਾ ਦੇ ਰਹੇ ਹਾਂ। ਆਪਾਂ ਕੋਈ ਆਵਾਜ਼ ਨਹੀਂ ਚੱਕ ਰਹੇ। ਇਸ ਕਰਕੇ ਆਪਾਂ ਇਹੀ ਬੇਨਤੀ ਕਰਦੇ ਹਾਂ, ਬਣੇ ਪਿੰਡ, ਟੌਂਸਾ ਪਿੰਡ, ਜਿਹੜੀਆਂ ਫੈਕਟਰੀਆਂ ਆਪਣੇ ਪਾਣੀ ਨੂੰ ਨੁਕਸਾਨ ਪਹੁੰਚਾ ਰਹੀਆਂ, ਆਪਾਂ ਸਾਰੇ ਰਲ ਕੇ ਆਵਾਜ਼ ਚੱਕੀਏ, ਇਸ ਚੀਜ਼ ਦਾ ਹੱਲ ਕਰਵਾਈਏ। ਅਸੀਂ ਨਹੀਂ ਕਹਿੰਦੇ ਵੀ ਆਪਾਂ ਕਹਿੰਦੇ ਫੈਕਟਰੀਆਂ ਕੋਈ ਬੰਦ ਹੋ ਜਾਣ, ਪਰ ਇਹਦਾ ਹੱਲ, ਪੱਕਾ ਹੱਲ ਕੀ ਹੋ ਸਕਦਾ ਆ? ਜਿਹੜੀ ਫੈਕਟਰੀ ਪੱਕਾ ਨੁਕਸਾਨ ਕਰ ਰਹੀ ਸਾਡਾ, ਸਾਨੂੰ ਪਰਮਾਨੈਂਟ, ਸਾਨੂੰ ਇਹ ਆਉਣ ਵਾਲੀ ਪੀੜ੍ਹੀ ਨੂੰ ਗੰਦਾ ਕਰੂਗੀ, ਆਉਣ ਵਾਲੀ ਨਸਲ ਫਸਲ ਨੂੰ ਤਬਾਹ ਕਰੂਗੀ, ਉਹ ਫੈਕਟਰੀ ਸਾਡੇ ਪੰਜਾਬ 'ਚ ਲੱਗਣੀ ਨਹੀਂ ਚਾਹੀਦੀ। ਇਹ ਫੈਕਟਰੀਆਂ ਬਾਹਰ ਕੱਢ ਦੇਣੀਆਂ ਚਾਹੀਦੀਆਂ ਪੰਜਾਬ 'ਚੋਂ। ਸਾਡੇ ਪੰਜਾਬ ਨੂੰ ਜਿਹੜੀ ਫਾਇਦਾ ਦੇਵੇ, ਉਹ ਫੈਕਟਰੀ ਲਾਓ, ਜਿਹੜੀ ਪੰਜਾਬ ਦੀ ਫਸਲ ਨੂੰ, ਨਸਲ ਨੂੰ ਫਾਇਦਾ ਦੇਵੇ, ਪੰਜਾਬ ਦੇ ਨੌਜਵਾਨਾਂ ਨੂੰ ਵਧੀਆ ਕੰਮ ਦੇਵੇ। ਇੱਥੇ ਦੇ ਨੌਜਵਾਨਾਂ, 10 ਨੌਜਵਾਨਾਂ ਨੂੰ ਕੰਮ ਦੇ ਕੇ ਇਹ 1000 ਬੰਦੇ ਨੂੰ ਨੁਕਸਾਨ ਪਹੁੰਚਾ ਰਹੇ ਆ, 1000 ਪਰਿਵਾਰਾਂ ਨੂੰ, 1000 ਏਰੀਆ ਦੇਖ ਲਓ ਕਿੰਨੇ ਪਿੰਡ ਨੇ, 10-12 ਪਿੰਡਾਂ ਨੂੰ ਨੁਕਸਾਨ ਪਹੁੰਚਾ ਰਹੇ, ਸਾਡੇ ਧਰਤੀ ਦਾ ਪਾਣੀ ਗੰਦਾ ਕਰ ਰਹੇ ਆ, ਹਵਾ ਗੰਦੀ ਕਰ ਰਹੇ ਆ। ਉਹ ਫੈਕਟਰੀਆਂ ਅਸੀਂ ਕੀ ਕਰਨੀਆਂ ਜਿਹੜੇ ਪੰਜਾਬ ਦੇ ਫਾਇਦੇ ਲਈ ਨਹੀਂ ਹੈਗੀਆਂ? ਇਸ ਕਰਕੇ ਆਪਾਂ ਟੌਂਸਾ, ਬਣਾ, ਤਾਜੋਵਾਲ, ਰੈਲ ਮਾਜਰਾ, ਜਿੰਨੇ ਪਿੰਡ ਦੇ ਨਾਲ ਨੇੜੇ ਪੈਂਦੇ ਆ, ਜਿੱਥੇ ਤੱਕ ਮੇਰੀ ਵੀਡੀਓ ਜਾਊਗੀ, ਮੇਰੇ ਵੀਰ ਹੱਥ ਜੋੜ ਕੇ ਬੇਨਤੀ ਆ, ਆਪਾਂ ਏਕਾ ਕਰੀਏ, ਆਪਾਂ ਆਪਣਾ ਬਚਾਅ ਕਰੀਏ, ਨਹੀਂ ਤਾਂ ਆਪਾਂ ਇਹ ਗੰਦੀਆਂ ਫੈਕਟਰੀਆਂ ਤੋਂ ਆਪਾਂ ਫ੍ਰੀ ਦੀਆਂ ਬਿਮਾਰੀਆਂ ਲੈ ਰਹੇ ਹਾਂ, ਜਿਨ੍ਹਾਂ ਨਾਲ ਸਾਡਾ ਨੁਕਸਾਨ ਹੀ ਹੋ ਰਿਹਾ, ਸਾਡਾ ਕੋਈ ਫਾਇਦਾ ਨਹੀਂ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।